ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਸ਼ਬਦ ਕਹਿ ਰਹੇ ਨੇ ਕਿ ਜਬ ਆਬ ਕੀ ਔਧ ਨਿਧਾਨ ਬਨੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਹੈਰਾਨ ਹੋਇਆ ਜਦੋਂ ਇਹਨਾਂ ਪਾਵਨ ਪੰਕਤੀਆਂ ਦੇ ਅਰਥਾਂ ਨੂੰ ਪੜ੍ਹਿਆ ਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜਦੋਂ ਮੇਰੀ ਉਮਰਾਂ ਦਾ ਅੰਤ ਆ ਜਾਵੇ। ਹੁਣ ਉਮਰਾਂ ਦਾ ਅੰਤ, ਜਿਹਦੇ ਬਾਰੇ ਤੇ ਸਮੁੱਚੀ ਬਾਣੀ ਇਹ ਖਿਆਲ ਦਿੰਦੀ ਹੈ ਕਿ ਸਾਨੂੰ ਪਤਾ ਹੀ ਨਹੀਂ ਸਾਡੀ ਮੌਤ ਕਦੋਂ ਹੋ ਜਾਣੀ ਹੈ, ਸਾਡਾ ਆਖਰੀ ਸਮਾਂ ਕਦੋਂ ਹੈ, ਸਾਨੂੰ ਪਤਾ ਹੀ ਨਹੀਂ। ਤੇ ਇੱਥੇ ਪਾਤਸ਼ਾਹ ਸ਼ਬਦ ਵਰਤ ਰਹੇ ਨੇ ਜਬ ਆਬ ਕੀ ਔਧ, ਵੀ ਉਮਰਾਂ ਦਾ ਜਦੋਂ ਅੰਤ ਆ ਜਾਵੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਫਿਰ ਕਹਿੰਦੇ ਮੈਂ ਜੰਗ ਦੇ ਮੈਦਾਨ ਵਿੱਚ ਜੂਝਾਂ, ਫਿਰ ਜੰਗ ਦੇ ਮੈਦਾਨ ਵਿੱਚ ਜਾਵਾਂ। ਇਹ ਪਾਵਨ ਪਵਿੱਤਰ ਪੰਕਤੀ ਨੂੰ ਸਮਝਣ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦਾ ਆਸਰਾ, ਸਹਾਰਾ, ਕਿਉਂਕਿ ਧੁਰਾ ਸਾਡਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਹੈ, ਉਹਦੇ ਹੀ ਗਿਰਦ ਸਾਰੀ ਵਿਚਾਰਧਾਰਾ ਹੈ। ਹੁਣ ਜਦੋਂ ਜ਼ਿਕਰ ਆਇਆ ਨਾ ਕਿ ਅਤ ਹੀ ਰਣ ਮੈਂ ਤਬ ਜੂਝ ਮਰੋ, ਤੇ ਮਰਨਾ ਜਿਹੜਾ ਹੈ ਗੁਰਬਾਣੀ ਅੰਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਿੰਨ ਤਰੀਕਿਆਂ ਦਾ ਆਖਿਆ ਹੈ।